ਹਾਂਜੀ ਮੇਰਾ ਵੀਰ, Sohi pb87 wala channel ਦੇਖ ਰਹੇ ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਪੋਟਾਸ਼ ਦੀ ਸਪਰੇਅ ਦੀ ਗੱਲ ਵੀਡੀਓ ਦੇ ਵਿੱਚ ਕਰਨੀ ਹੈ, ਕਿਉਂਕਿ ਪੋਟਾਸ਼ ਕਣਕ ਦੇ ਉੱਤੇ ਜਦੋਂ ਕਣਕ ਦੇ ਵਿੱਚ ਦੋਧਾ ਭਰਦਾ, ਦਾਣਾ ਬਣਨਾ ਹੁੰਦਾ ਬੱਲੀ ਦੇ ਵਿੱਚ ਤੇ ਅੱਗੇ ਦਾਣੇ ਨੇ ਹਾਰਡਨੈਸ ਵੱਲ ਨੂੰ ਜਾਣਾ, ਉੱਥੇ ਆ ਕੇ ਜਿਹੜੀ ਪੋਟਾਸ਼ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ ਫਸਲ ਨੂੰ। ਲੋੜ ਦੇਖੋ, ਇੱਕ ਤਾਂ ਹੁੰਦਾ ਵੀ ਜਿਹੜਾ ਦਾਣੇ ਦਾ ਪ੍ਰੋਪਰ ਸਾਈਜ਼ ਹੈ, ਦਾਣੇ ਦਾ ਸਾਈਜ਼ ਵਧਾਉਣ ਦੇ ਲਈ ਜਿਹੜਾ ਪੋਟਾਸ਼ ਆ, ਦਾਣੇ ਦੇ ਵਿੱਚ ਜਿਹੜਾ ਸਟਾਰਚ ਹੁੰਦਾ ਉਹਦੇ ਵਿੱਚ ਵਾਧਾ ਕਰਦੀ, ਜਿਹਨੂੰ ਆਪਾਂ ਦੁੱਧ ਕਹਿ ਦਿੰਦੇ ਆ। ਜੇ ਦਾਣੇ ਦੇ ਵਿੱਚ ਪ੍ਰੋਪਰ ਦੁੱਧ ਹੋਊਗਾ, ਸਟਾਰਚ ਹੋਊਗਾ, ਉਹਦਾ ਪ੍ਰੋਪਰ ਦਾਣਾ ਬਣੂਗਾ, ਪ੍ਰੋਪਰ ਦਾਣੇ ਦਾ ਸਾਈਜ਼ ਤੇ ਦਾਣੇ ਦੀ ਜਿਹੜੀ ਕੁਆਲਿਟੀ ਬਣੂਗੀ। ਜੇ ਦਾਣੇ ਦਾ ਸਾਈਜ਼ ਪ੍ਰੋਪਰ ਬਣ ਗਿਆ, ਦਾਣੇ ਦੀ ਕੁਆਲਿਟੀ ਬਣ ਗਈ, ਤੇ ਅੱਗੇ ਆਟੋਮੈਟਿਕ ਜਿਹੜਾ ਤੁਹਾਡਾ ਝਾੜ ਆ ਉਹ ਵਧੀਆ ਹੋ ਜਾਣਾ। ਇਹਦੇ ਵਾਸਤੇ ਆਪਾਂ ਦਾਣੇ ਦੇ ਵਿੱਚ ਜਿਹੜਾ ਸਟਾਰਚ ਹੈ ਉਹਦੇ ਵਿੱਚ ਵਾਧਾ ਕਰਨ ਵਾਸਤੇ, ਦਾਣੇ ਨੂੰ ਵਜਨਦਾਰ ਬਣਾਉਣ ਵਾਸਤੇ ਆਪਾਂ ਨੂੰ ਪੋਟਾਸ਼ ਦੀ ਬਹੁਤ ਜ਼ਿਆਦਾ ਜਿਹੜੀ ਲੋੜ ਹੁੰਦੀ ਆ, ਜਦੋਂ ਆਪਣੀ ਕਣਕ ਇਸ ਅਵਸਥਾ ਦੇ ਵਿੱਚ ਹੋਵੇ, ਜਦੋਂ ਦਾਣੇ ਦੇ ਵਿੱਚ ਦੋਧਾ ਬਣਨਾ ਸ਼ੁਰੂ ਹੋ ਗਿਆ ਹੋਵੇ। ਪਰ ਹੁਣ ਆਪਾਂ ਜਿਹੜੀ ਪੋਟਾਸ਼ ਹੈ, ਪੋਟਾਸ਼ ਨੂੰ ਕਣਕ ਦੇ ਵਿੱਚ ਦੋ ਤਰੀਕਿਆਂ ਨਾਲ ਆਪਾਂ ਪੂਰਤੀ ਕਰਦੇ ਹਾਂ। ਜਾਂ ਤਾਂ ਆਪਾਂ ਜਿਹੜੀ MOP ਪਾਉਂਦੇ ਹਾਂ, ਮਿਊਰੇਟ ਆਫ ਪੋਟਾਸ਼, ਜਦੋਂ ਆਪਾਂ ਬਿਜਾਈ ਕਰਦੇ ਹਾਂ, ਜਿਹੜੇ ਭਰਾਵਾਂ ਨੇ ਤਾਂ ਮਿਊਰੇਟ ਆਫ ਪੋਟਾਸ਼ ਪਾਈ ਆ, ਉਹਨਾਂ ਨੂੰ ਜਿਹੜੀ ਇਹ ਸਪਰੇਅ ਦੀ ਲੋੜ ਨਹੀਂ ਹੈਗੀ। ਫਿਰ ਇੱਥੇ ਆ ਕੇ ਤੁਸੀਂ ਜਿਹੜਾ ਵਧੀਆ ਫੰਗੀਸਾਈਡ ਤੇ ਜਾਂ ਤੇਲੇ ਦੇ ਕੰਟਰੋਲ ਵਾਸਤੇ ਸਪਰੇਅ ਕਰ ਸਕਦੇ ਹੋ, ਉੱਥੇ ਤੁਹਾਨੂੰ ਪੋਟਾਸ਼ ਦੀ ਜਾਂ NPK ਦੀ ਲੋੜ ਨਹੀਂ ਹੈਗੀ। ਪਰ ਜੇ ਤੁਸੀਂ MOP muriate of potash ਮਿੱਟੀ ਦੇ ਵਿੱਚ ਬਿਜਾਈ ਸਮੇਂ ਨਹੀਂ ਪਾਈ, ਤਾਂ ਹੁਣ ਇੱਥੇ ਆ ਕੇ ਬਹੁਤ ਜ਼ਿਆਦਾ ਜਿਹੜੀ ਪੋਟਾਸ਼ ਦੀ ਲੋੜ ਹੈ, ਕਿਉਂਕਿ ਇੱਕ ਤਾਂ ਟੈਂਪਰੇਚਰ ਹੈ, ਜਿਹੜਾ ਟੈਂਪਰੇਚਰ ਬਿਲਕੁਲ ਹੀ ਅਨਬੈਲੈਂਸ ਹੋਇਆ ਵਾ। ਰਾਤ ਦੇ ਵੇਲੇ ਠੰਡ ਹੋ ਜਾਂਦੀ ਤੇ ਦਿਨ ਦੇ ਵੇਲੇ ਜਿਹੜਾ ਟੈਂਪਰੇਚਰ ਹੈ 30 ਡਿਗਰੀ ਤੱਕ, ਜਿਹੜਾ ਨੰਗਲ ਦਾ ਟੈਂਪਰੇਚਰ ਮੈਂ ਚੈੱਕ ਕਰਿਆ ਆਨੰਦਪੁਰ ਸਾਹਿਬ ਦਾ, ਤੇ ਰੋਪੜ ਦਾ ਟੈਂਪਰੇਚਰ ਉਹਦੇ ਨਾਲੋਂ ਥੋੜ੍ਹਾ ਘੱਟ ਸੀਗਾ, ਪਰ ਵੱਧ ਤੋਂ ਵੱਧ ਜਿਹੜਾ ਨੰਗਲ ਦਾ ਟੈਂਪਰੇਚਰ 30 ਡਿਗਰੀ ਆ। ਦੇਖੋ ਨੰਗਲ ਬਿਲਕੁਲ ਨਾਲੇ ਪਹਾੜਾਂ ਦੇ ਏਰੀਏ ਦੇ ਲਾਗੇ ਪੈ ਜਾਂਦਾ। ਸੋ ਇਸ ਕਰਕੇ ਹੁਣ ਜਿਹੜੀ ਪੋਟਾਸ਼ ਦੀ ਬਹੁਤ ਜ਼ਿਆਦਾ ਜਿਹੜੀ ਫਸਲ ਨੂੰ ਲੋੜ ਹੈ। ਪਰ ਪੋਟਾਸ਼ ਆਪਾਂ ਜਿਹੜੀ ਲੈ ਕੇ ਆਏ ਆ, ਆਪਾਂ ਲੈ ਕੇ ਆਏ ਐਰਿਸ ਕੰਪਨੀ ਦੀ ਪੋਟਾਸ਼ ਹੈ, ਆਹ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਹਦੇ ਵਿੱਚ ਜਿਹੜੀ ਪੋਟਾਸ਼ ਦਾ ਕੰਟੈਂਟ ਹੈ 46.5% ਹੈ। ਇਹਦੀ ਪ੍ਰੋਪਰ ਤੁਹਾਨੂੰ ਆਪਾਂ ਡੋਜ਼ ਵੀ ਦੱਸਾਂਗੇ, ਸਾਰੀ ਗੱਲਬਾਤ ਕਰਾਂਗੇ। ਪਰ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਵੀ ਜਿਹੜੇ ਪੋਟਾਸ਼ ਜਦੋਂ ਵੀ ਮਾਰਕੀਟ ਦੇ ਵਿੱਚ ਲੈਣੀ ਆ, ਤਾਂ ਤੁਸੀਂ ਜਿਹੜੀ 46.5% ਵਾਲੀ ਪੋਟਾਸ਼ ਆ, ਆਹ ਚੀਜ਼ ਤੁਸੀਂ ਧਿਆਨ ਰੱਖਣਾ, ਇਹਦੇ ਪਿੱਛੇ ਜ਼ਰੂਰ ਦੇਖਣਾ ਵੀ ਪੋਟਾਸ਼ ਦੇ ਉੱਤੇ ਇਦਾਂ ਆਪਣਾ K20 ਬਰਾਬਰ 46.5% ਜਿਹੜੀ ਪੋਟਾਸ਼ ਕੰਟੈਂਟ ਲਿਖਿਆ ਹੋਵੇ। ਹੁਣ ਕਈ ਕੰਪਨੀਆਂ ਕੀ ਕਰਦੀਆਂ, ਜੇ ਆਪਾਂ ਦੁਕਾਨ ਦੇ ਉੱਤੇ ਜਾ ਕੇ ਕਿਹਾ ਵੀ ਬਾਈ ਯਾਰ ਆਪਾਂ ਕਣਕ ਦੇ ਉੱਤੇ ਸਪਰੇਅ ਕਰਨੀ ਆ, ਸਾਨੂੰ ਪੋਟਾਸ਼ ਦੇ ਦੇ, ਜ਼ਿਆਦਾਤਰ ਤਾਂ ਚਲੋ ਬਾਏ ਨੇਮ ਆਪਾਂ NPK ਮੰਗ ਲੈਂਦੇ ਆ। NPK ਵੀ ਵਧੀਆ, ਉਹਦੇ 'ਚ ਫਿਲਰ ਮਟੀਰੀਅਲ ਘੱਟ ਹੁੰਦਾ, ਪਰ ਉਹਦੇ 'ਚ ਜਿਹੜਾ ਪੋਟਾਸ਼ ਦਾ ਕੰਟੈਂਟ ਆ ਜਾਂ ਪੋਟਾਸ਼ ਦੀ ਮਾਤਰਾ ਬਹੁਤ ਜ਼ਿਆਦਾ ਆਮ ਨਾਲੋਂ ਘੱਟ ਹੁੰਦੀ, ਜਿਹਦਾ ਆਪਾਂ ਨੂੰ ਪ੍ਰੋਪਰ ਰਿਜ਼ਲਟ ਨਹੀਂ ਮਿਲਦਾ। ਜਿੱਦਾਂ ਯੂਨੀਵਰਸਿਟੀ 2 ਕਿਲੋ ਜਿਹੜਾ NPK recommend ਕਰਦੀ ਹੈ ਕਿੱਲੇ ਦੇ ਉੱਤੇ, ਤੇ ਇਹ ਵੀ ਉੱਥੇ ਹੀ ਜਾ ਕੇ ਪੈ ਜਾਂਦਾ। ਜੇ ਆਪਾਂ ਇਹਦੇ ਵਿੱਚ 46.5% ਪੋਟਾਸ਼ ਆ, ਜਿੰਨੀ ਕੁ ਫਸਲ ਨੂੰ ਲੋੜ ਆ ਉਹਦੀ ਬਰਾਬਰ ਐਨ 100% ਜਿਹੜੀ ਪੂਰਤੀ ਹੋ ਜਾਂਦੀ ਆ। ਪਰ ਧਿਆਨ ਤੁਸੀਂ ਕਿਆ ਰੱਖਣਾ ਵੀ ਜਿਹੜੀ ਪੋਟਾਸ਼ ਆ, ਪੋਟਾਸ਼ ਜਦੋਂ ਲੈਣੀ ਹੈ ਦੁਕਾਨ ਦੇ ਉੱਤੇ, ਉਹਦੇ ਤੇ ਲਿਖਿਆ ਮੋਬਿਲਾਈਜ਼ਰ ਬੈਕਟੀਰੀਆ ਜਾਂ ਮੋਬਿਲਾਈਜ਼ਿੰਗ ਬੈਕਟੀਰੀਆ ਨਾ ਲਿਖਿਆ ਹੋਵੇ, ਕਿਉਂਕਿ ਜਿਹੜਾ ਮੋਬਿਲਾਈਜ਼ਰ ਬੈਕਟੀਰੀਆ ਜਾਂ ਮੋਬਿਲਾਈਜ਼ਿੰਗ ਬੈਕਟੀਰੀਆ ਪੋਟਾਸ਼ ਆਉਂਦੀ ਹੈ, ਉਹਦੇ ਵਿੱਚ ਜਿਹੜਾ ਪੋਟਾਸ਼ ਦਾ ਕੰਟੈਂਟ ਨਹੀਂ ਹੁੰਦਾ, ਪੋਟਾਸ਼ ਦਾ ਬੈਕਟੀਰੀਆ ਹੁੰਦਾ, ਜਿਹੜਾ ਮਿੱਟੀ ਦੇ ਵਿੱਚ ਜਾ ਕੇ ਇਨਸੋਲੇਬਲ ਪੋਟਾਸ਼ ਆ ਜਿਹੜੀ, ਜਿੱਦਾਂ ਆਪਾਂ ਜੇ ਮਿੱਟੀ ਦੇ ਵਿੱਚ ਪਾਈ ਆ, ਜਿਹੜੀ ਮਿੱਟੀ ਦੇ ਵਿੱਚ ਫਿਕਸ ਹੋ ਜਾਂਦੀ ਹੈ, ਮਿੱਟੀ ਦੇ ਵਿੱਚ ਲੌਕ ਹੋ ਜਾਂਦੀ ਹੈ, ਉਹਨੂੰ ਅਨਲੌਕ ਕਰਨ ਦਾ ਕੰਮ ਕਰਦਾ ਜਿਹੜਾ ਮੋਬਿਲਾਈਜ਼ਰ ਬੈਕਟੀਰੀਆ ਜਾਂ ਮੋਬਿਲਾਈਜ਼ਿੰਗ ਬੈਕਟੀਰੀਆ। ਸੋ ਇਹ ਧਿਆਨ ਰੱਖਣਾ, ਜੇ ਤੁਸੀਂ ਮਿੱਟੀ ਦੇ ਵਿੱਚ ਪਾਈ ਓ ਹੈ ਨਹੀਂ ਤਾਂ ਮਿੱਟੀ ਦੇ ਵਿੱਚ ਲੌਕ ਵੀ ਕਿੱਥੋਂ ਹੋਣੀ ਹੈ ਪੋਟਾਸ਼, ਤੇ ਉਹਦਾ ਤੁਹਾਡੇ ਜਿਹੜੇ ਪੈਸੇ ਆ ਵੇਸਟ ਜਾਣੇ ਆ। ਉਹਦੇ ਵਿੱਚ ਕੰਪਨੀ ਕੀ ਕਰਦੀ, ਜਿਹੜਾ ਮੋਬਿਲਾਈਜ਼ਿੰਗ ਬੈਕਟੀਰੀਆ ਜਾਂ ਮੋਬਿਲਾਈਜ਼ਰ ਬੈਕਟੀਰੀਆ, ਉਹਦੇ ਵਿੱਚ ਕੋਈ ਐਦਾਂ ਦੇ ਕੰਟੈਂਟ ਕੰਪਨੀਆਂ ਪਾ ਦਿੰਦੀਆਂ ਜਿਹਦੇ ਨਾਲ ਆਪਣੀ ਫਸਲ ਥੋੜ੍ਹੀ ਜਿਹੀ ਹਰੀ ਭਰੀ ਜਾਂ ਰੰਗਤ ਬਣਾ ਜਾਂਦੀ ਤੇ ਆਪਾਂ ਨੂੰ ਲੱਗਦਾ ਵੀ ਇਹਦਾ ਰਿਜ਼ਲਟ ਮਿਲ ਗਿਆ। ਪੋਟਾਸ਼ ਕਦੇ ਵੀ ਕਣਕ ਦਾ ਜਿਹੜਾ ਰੰਗ ਨਹੀਂ ਬਣਾਉਂਦੀ ਹੈ। ਪੋਟਾਸ਼ ਦਾ ਜਿਹੜਾ ਕੰਮ ਹੁੰਦਾ ਸਿਰਫ ਦਾਣੇ ਦੇ ਵਿੱਚ ਜਿਹੜਾ ਮਤਲਬ ਕਿ ਸਟਾਰਚ ਦੇ ਵਿੱਚ ਵਾਧਾ ਜਾਂ ਦਾਣੇ ਨੂੰ ਵਜਨਦਾਰ ਬਣਾਉਣ ਦੇ ਵਿੱਚ ਇਹਦਾ ਕੰਮ ਹੁੰਦਾ। ਬਾਕੀ ਜਿਹੜੇ ਰੂਟਸ ਆ, ਰੂਟਸ ਗ੍ਰਿਪਿੰਗ ਆ ਜਾਂ ਰੂਟ ਦੇ ਜੜ੍ਹਾਂ ਦੇ ਵਿੱਚ ਵਿਕਾਸ ਵਾਧੇ ਦੇ ਵਾਸਤੇ ਹੁੰਦਾ। ਸੋ ਜੇ ਆਪਾਂ ਪੋਟਾਸ਼ ਕਰਦੇ ਹਾਂ ਨੇ, ਕਦੇ ਰੰਗ ਨਹੀਂ ਬਣਾਉਣਾ ਹੁੰਦਾ, ਇਸ ਚੀਜ਼ ਦਾ ਧਿਆਨ ਰੱਖੋ ਵੀ ਜਦੋਂ ਵੀ ਪੋਟਾਸ਼ ਤੁਸੀਂ ਲੈਣੀ ਹੈ, ਪੋਟਾਸ਼ ਦੇ ਉੱਤੇ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਵੀ ਇਹਦੇ ਤੇ ਜਿੱਦਾਂ ਹੁਣ 46.5% ਜਿਹੜਾ ਪੋਟਾਸ਼ ਦਾ ਕੰਟੈਂਟ ਲਿਖਿਆ ਵਾ, ਇਹ ਲਿਖਿਆ ਹੋਵੇ। ਮੋਬਿਲਾਈਜ਼ਰ ਜਾਂ ਮੋਬਿਲਾਈਜ਼ਿੰਗ ਬੈਕਟੀਰੀਆ ਵਾਲੀ ਪੋਟਾਸ਼ ਤੁਸੀਂ ਕਦੇ ਨਹੀਂ ਲੈਣੀ। ਦੇਖੋ, ਇਹਦੇ ਤੇ ਕਿਤੇ ਨਹੀਂ ਲਿਖਿਆ ਵਾ ਵੀ ਇਹ ਪੋਟਾਸ਼ ਦਾ ਜਿਹੜਾ ਬੈਕਟੀਰੀਆ। ਸੋ ਕਈ ਭਰਾਵਾਂ ਨੂੰ ਚਲੋ ਕੰਪਨੀ ਵਾਲੇ ਜਾਂ ਦੁਕਾਨ ਵਾਲੇ ਇਸ ਚੀਜ਼ ਦੇ ਓਹਲੇ ਵਿੱਚ ਰੱਖ ਲੈਂਦੇ ਆ, ਕਿਉਂਕਿ ਉਹਨਾਂ ਨੇ ਆਪਣਾ ਸਮਾਨ ਵੇਚਣਾ ਹੁੰਦਾ, ਵੀ ਆਪਾਂ ਨੂੰ ਜਿਹੜਾ ਪੋਟਾਸ਼ ਦਾ ਬੈਕਟੀਰੀਆ ਦੇ ਦਿੰਦੇ ਆ। ਸੋ ਜਿਹੜੀ ਇਹ ਪੋਟਾਸ਼ ਹੈ, ਇਹ ਪੋਟਾਸ਼ NPK ਨਾਲੋਂ ਇਹਦਾ ਕਿਤੇ ਜ਼ਿਆਦਾ ਵਧੀਆ ਰਿਜ਼ਲਟ ਆ ਲਿਕੁਇਡ ਦੇ ਵਿੱਚ। ਜੇ ਆਪਾਂ MOP ਪਾਈ ਆ, ਮਿਊਰੇਟ ਆਫ ਪੋਟਾਸ਼, ਫਿਰ ਤੁਹਾਨੂੰ ਲੋੜ ਨਹੀਂ ਹੈਗੀ, ਆਪਾਂ ਐਵੇਂ ਨਹੀਂ ਤੁਹਾਡੇ ਪੈਸੇ ਖਰਾਬ ਕਰਾਉਣੇ। ਤੇ ਦੂਜੇ ਨੰਬਰ ਤੇ ਆਪਾਂ ਜਿਹੜੀ ਟੈਬੂਕੋਨਾਜ਼ੋਲ ਕਰਨੀ, ਇਹਦੇ ਬਾਰੇ ਚਲੋ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈਗੀ। ਵਧੀਆ, ਸਸਤਾ ਤੇ ਕਾਰਗਰ ਫੰਗੀਸਾਈਡਾਂ ਦੇ ਨਾਲ ਆਪਾਂ ਤੇਲੇ ਵਾਲਾ ਅਲੱਗ-ਅਲੱਗ ਘੋਲ ਬਣਾ ਕੇ ਕਰਾਂਗੇ। ਵੈਸੇ ਤਾਂ ਕਹਿੰਦੇ ਵੀ ਜਿਹੜਾ ਕੋਈ ਵੀ ਕੀਟਨਾਸ਼ਕ ਆਪਾਂ ਇਹਦੇ ਨਾਲ ਨਹੀਂ ਪਾਉਣਾ, ਪਰ ਚਲੋ ਮਤਲਬ ਕਿ ਕੋਈ ਐਡੀ ਗੱਲ ਵੀ ਨਹੀਂ ਹੈ ਵੀ ਆਪਾਂ ਜਿੱਦਾਂ ਹੁਣ ਬਹੁਤਾ ਹੀ ਡਾਕਟਰ ਬਣ ਜਾਈਏ ਤੇ ਉਹ ਵੀ ਹਿਸਾਬ ਕਿਤਾਬ ਜੱਟ ਸੌਦੇ ਦੇ ਵਿੱਚ ਨਹੀਂ ਚੱਲਦਾ ਹੈਗਾ, ਇੰਨਾ ਕੁ ਆਪਾਂ ਨੂੰ ਕਰਨਾ ਪੈਂਦਾ। ਪਰ ਰਿਜ਼ਲਟ ਤੁਹਾਨੂੰ ਇਹ ਪੋਟਾਸ਼ ਦਾ ਪੂਰਾ ਵਧੀਆ ਮਿਲੂਗਾ। ਹੁਣ ਜੇ ਆਪਾਂ ਇਹਦੀ ਡੋਜ਼ ਦੀ ਗੱਲ ਕਰੀਏ, ਡੋਜ਼ ਜਿਹੜੀ ਇਹਦੀ ਆਪਣੀ ਮਤਲਬ ਕਿ 200 ml ਪਰ ਕਿੱਲੇ ਦੀ ਡੋਜ਼ ਆ, 1 ਏਕੜ ਦੀ 200 ml dose ਆ। ਜ਼ਿਆਦਾਤਰ ਜਿਹੜੇ ਲੀਟਰ ਆ, ਚਲੋ ਲੀਟਰ ਨੂੰ ਕਈ ਕੰਪਨੀ ਵਾਲੇ ਕਹਿੰਦੇ ਵੀ 5 ਕਿੱਲਿਆਂ ਦੇ ਵਿੱਚ ਕਰੋ, ਪਰ ਜੇ ਤੁਸੀਂ ਵਧੀਆ ਰਿਜ਼ਲਟ ਲੈਣਾ, ਪ੍ਰੋਪਰ ਇਹਦਾ ਘੈਂਟ ਰਿਜ਼ਲਟ ਲੈਣਾ, ਤਾਂ ਜਿਹੜੀ 200 ml dose ਤੁਸੀਂ 1 ਏਕੜ ਦੀ ਪਾ ਸਕਦੇ ਹੋ। ਉਹਦੀਆਂ ਢੋਲੀਆਂ ਤੁਸੀਂ ਆਪਣਾ ਜਿਹੜਾ ਪਾਣੀ ਵੱਧ ਲਾਉਣ ਦੀ ਚਲੋ ਕੋਸ਼ਿਸ਼ ਕਰਿਓ, 6 ਲਵਾ ਲਿਓ, 7 ਲਵਾ ਲਿਓ, ਪਰ ਡੋਜ਼ ਜਿਹੜੀ ਆਪਾਂ 200 ml ਰੱਖਣੀ ਹੈ। ਢੋਲੀਆਂ ਤੁਸੀਂ ਜਿੰਨੀਆਂ ਮਰਜ਼ੀ ਬਣਾ ਲਿਓ, ਉਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨੇ ਪਾਣੀ ਦੇ ਵਿੱਚ ਇਹਨੂੰ ਢੋਲੀਆਂ ਦੇ ਹਿਸਾਬ ਨਾਲ ਘੋਲਣਾ, 200 ml ਨੂੰ ਪਰ ਏਕੜ ਦੇ ਹਿਸਾਬ ਨਾਲ, ਕਿੱਲੇ ਦੇ ਹਿਸਾਬ ਨਾਲ। ਤੇ ਬਾਕੀ ਜੇ ਆਪਾਂ ਇਹਦੀ ਗੱਲ ਕਰੀਏ ਰੇਟ ਦੀ, ਰੇਟ ਦੇਖੋ ਆਪਣੇ ਕੋਲ ਜਿਹੜੀ ਇਹ ਪੈਕਿੰਗ ਹੈ, ਇਹ ਹੈਗੀ ਆਪਣੀ 500 ml ਵਾਲੀ, ਮਤਲਬ ਕਿ ਅੱਧਾ ਲੀਟਰ ਵਾਲੀ। ਲੀਟਰ ਆਪਾਂ ਨੂੰ ਇਹ ਪ੍ਰੋਪਰ ਲੀਟਰ 750 ਰੁਪਏ ਦੀ ਪੈ ਜਾਂਦੀ ਆ, ਮਤਲਬ ਕਿ ਜਿਹੜੀ ਆਪਾਂ ਨੂੰ ਪਈ ਆ। ਹੋ ਸਕਦਾ ਕਿਸੇ ਏਰੀਏ ਦੇ ਵਿੱਚ ਇਹਦੇ ਨਾਲੋਂ ਬਾਈ ਘੱਟ ਵੀ ਮਿਲ ਜੇ ਤੁਹਾਨੂੰ 150 ਰੁਪਏ, ਹੋ ਸਕਦਾ ਕਿਤੇ 150 ਰੁਪਏ ਵੱਧ ਵੀ ਹੋਵੇ, ਪਰ 750 ਰੁਪਏ ਦੀ ਲੀਟਰ ਦੀ ਜਿਹੜਾ ਰੇਟ ਆ ਉਹ ਪੈ ਜਾਂਦਾ। ਜਿਹੜੀ ਇਹ 500 ml ਵਾਲੀ ਪੈਕਿੰਗ ਆ, ਆਪਾਂ ਨੂੰ ਤਾਂ ਚਲੋ 750 ਦੇ ਹਿਸਾਬ ਨਾਲ ਹੀ ਮਿਲੀ ਆ, ਪਰ ਇਹ ਥੋੜ੍ਹੀ ਜਿਹੀ ਦੁਕਾਨ ਵਾਲੇ 500 ml ਵਾਲੀ ਪੈਕਿੰਗ ਹੈ ਜਿਹੜੀ ਥੋੜ੍ਹੀ ਮਹਿੰਗੀ ਲਾਉਂਦੇ 20-50 ਰੁਪਏ। ਕੋਸ਼ਿਸ਼ ਕਰਿਓ ਤੁਸੀਂ ਲੀਟਰ ਵਾਲੀ ਪੈਕਿੰਗ ਲੈ ਲਿਓ, ਵਧੀਆ। ਪਰ ਜੇ ਤੁਹਾਡਾ ਦੁਕਾਨਦਾਰ ਨਾਲ ਵਧੀਆ ਵਾਹ ਵਾਸਤਾ ਜਾਣਕਾਰ ਆ ਤਾਂ ਤੁਹਾਨੂੰ ਜਿਹੜੀ ਲੀਟਰ ਦੇ ਰੇਟ ਵਿੱਚ ਅੱਧਾ ਲੀਟਰ ਵਾਲੀ ਵੀ ਤੁਹਾਨੂੰ ਪੈਕਿੰਗ ਦੇ ਦੂਗਾ। ਸੋ ਕੋਸ਼ਿਸ਼ ਜਿੱਦਾਂ ਹੁਣ ਦੱਸਿਆ ਵੀ ਤੁਹਾਨੂੰ ਇਹ ਪੋਟਾਸ਼ ਬਾਈ ਮੇਰਾ ਵੀਰ ਜ਼ਰੂਰ, ਮਤਲਬ ਕਿ ਜਿੱਦਾਂ ਹੁਣ ਟੈਂਪਰੇਚਰ ਦੇ ਵਿੱਚ ਵਾਧਾ ਹੁੰਦਾ, ਤੁਸੀਂ ਪੋਟਾਸ਼ ਨਹੀਂ ਪਾਈ ਤਾਂ ਇਹ ਬਹੁਤ ਜ਼ਿਆਦਾ ਕਰਨੀ ਜ਼ਰੂਰੀ ਹੈ, ਕਿਉਂਕਿ ਐਂਡ ਦੇ ਉੱਤੇ ਹੁਣ ਇੱਕ ਇਹੀ ਚੀਜ਼ ਆ ਧਿਆਨ ਦੇਣ ਯੋਗ। ਇੱਕ ਤਾਂ ਆਪਾਂ ਜਿਹੜਾ ਮੋਇਸਚਰ ਮੇਨਟੇਨ ਕਰਨਾ ਫਸਲ ਦੇ ਵਿੱਚ, ਮਿੱਟੀ ਦੇ ਵਿੱਚ ਜਿਹੜਾ ਹੁਣ ਮਤਲਬ ਕਿ ਨਮੀ ਹੈ, ਉਹਦੀ ਮਾਤਰਾ ਜਿਹੜੀ ਆਪਾਂ ਪ੍ਰੋਪਰ ਮੇਨਟੇਨ ਕਰਕੇ ਰੱਖਣੀ ਹੈ। ਦੂਜਾ ਜਿਹੜੀ ਆਪਣੀ ਫੰਗਸ ਤੇ ਉਹ ਤਾਂ ਆਪਾਂ ਚਲੋ ਕਰ ਹੀ ਦਿੰਦੇ ਆ, ਪਰ ਆਪਾਂ ਜਿਹੜੇ ਪੋਟਾਸ਼ ਨੂੰ ਇਗਨੋਰ ਕਰ ਦਿੰਦੇ ਆ। ਸੋ ਪੋਟਾਸ਼ ਨੂੰ ਮੇਰਾ ਵੀਰ ਜਿੱਦਾਂ ਫੰਗੀਸਾਈਡ ਕਰਦੇ ਆ ਤੇ ਪੋਟਾਸ਼ ਨੂੰ ਵੀ ਆਪਾਂ ਇਗਨੋਰ ਨਹੀਂ ਕਰਨਾ। ਤੇ ਦੂਜਾ ਜਿਹੜਾ ਪਾਣੀ ਆ, ਪਾਣੀ ਬਾਈ 2 ਕੁ ਦਿਨ ਹਲੇ ਰੋਕ ਲਿਓ, ਕਿਉਂਕਿ ਮੌਸਮ 17 ਤੇ ਲੈ ਕੇ 19 ਤੱਕ ਹਵਾ ਦੱਸੀ ਵੀ ਆ ਵੀ ਤੇਜ਼ ਹਵਾ ਆ ਸਕਦੀ ਆ, ਤੇ ਇਹਦੇ ਕਰਕੇ ਵੀ ਇਹ ਆ ਵੀ ਨੁਕਸਾਨ ਨਾ ਹੋਵੇ, ਆਪਣੀ ਜਿਹੜੀ ਕਣਕ ਨਾ ਡਿੱਗੇ। ਸੋ 2 ਕੁ ਦਿਨ ਦਾ ਸਬਰ ਕਰ ਲਿਓ, ਸਪਰੇਅ ਸਪਰੂ ਤੁਸੀਂ ਕਰਵਾ ਸਕਦੇ ਹੋ। ਸੋ ਬਾਕੀ ਜੇ ਕੋਈ ਗੱਲਬਾਤ ਰਹਿ ਗਈ ਹੋਵੇ, ਆਪਾਂ ਤੁਹਾਨੂੰ ਰੇਟ ਵੀ ਦੱਸਤਾ ਵੀ 700, 750 ਰੁਪਈਆ ਦੀ 1 ਲੀਟਰ ਦੀ ਪੈਕਿੰਗ ਪੈਂਦੀ ਆ, ਤੇ ਇਹ ਆਪਾਂ 200 ml ਜਿਹੜੀ ਪਰ ਕਿੱਲੇ ਦੇ ਉੱਤੇ ਸਪਰੇਅ ਕਰਨੀ ਆ। ਤੇ ਬਾਕੀ ਜਿਹੜੀ ਹੋਰ ਗੱਲਬਾਤ ਕੋਈ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਉਦੋਂ ਤੱਕ ਬਾਈ ਸਾਰੇ ਭਰਾਵਾਂ ਦਾ thank you, ਤੇ ਜਿਹੜੇ ਨਵੇਂ ਆ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਪੁਰਾਣੇ ਦਾ ਦਿਲੋਂ ਫੇਰ ਧੰਨਵਾਦ ਬਾਈ।